ਲਓ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਘਰ ਵਾਲੀ ਖਿਝੀ ਪਈ ਹੈ, ਝਾੜੂ ਮਾਰਨਾ ਪੈ ਗਿਆ। ਮੈਂ ਜਾਣਾ ਸੀ ਵਿਆਹ ਤੇ, ਮੈਂ ਪੁੱਛਿਆ ਵੀ, ਮੈਂ ਕਿਹਾ ਵਿਆਹ ਤੇ ਜਾਣਾ? ਕਹਿੰਦੀ ਮੈਨੂੰ ਨਹੀਂ ਛੁੱਟੀ ਮਿਲਦੀ, ਤੁਸੀਂ ਨਹੀਂ ਮੈਨੂੰ ਲੈ ਕੇ ਜਾਣਾ। ਮੈਂ ਕਿਹਾ ਸਤਿ ਸ਼੍ਰੀ ਅਕਾਲ, ਤੁਸੀਂ ਮੈਨੂੰ ਉਠਾਲਣ ਦੀ ਕੋਸ਼ਿਸ਼ ਕਰੋ ਕਿਉਂਕਿ ਮੈਂ ਜਾਣਾ ਵਿਆਹ ਤੇ, ਤੁਸੀਂ ਨਹੀਂ ਜਾਣਾ, ਤੁਸੀਂ ਆਪਣੇ ਘਰ ਦਾ ਕੰਮ ਨਿਬੇੜੋ। ਇੱਧਰ ਲੱਗ ਪਈ ਜੀ, ਸਵੇਰੇ ਸਵੇਰੇ ਹੋ ਗਿਆ ਕੰਮ ਸ਼ੁਰੂ, ਥਪੜੋ ਥਪੜੀ ਹੋਇਆ ਪਿਆ ਜੀ ਕੰਮ। ਉਸ ਤੋਂ ਬਾਅਦ ਸਵੇਰੇ ਉੱਠ ਕੇ ਭਰਾਵੋ ਦਿਨੇ ਚੜ੍ਹਦਾ, ਬਸ ਵੀ ਪਸ਼ੂਆਂ ਦੁਆਲੇ ਹੋ ਜਾਓ, ਜਿਉਂ ਗੋਹਾ ਚੱਕਣ ਲੱਗੋ, ਜਿਉਂ ਗੋਹਾ ਚੱਕਣ ਲੱਗੋ, ਜਿਉਂ ਗੋਹਾ ਚੱਕਣ ਲੱਗੋ, ਬਸ ਗੋਹਾ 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 ਹੋਈ ਪਈ ਹੈ ਮਿੱਤਰੋ। ਲੈ ਗੱਡੀ ਧੋ ਲਈ ਆ ਘਰੋਂ, ਮਾਰੀ ਸੈਲਫ ਤੇ ਧੁੰਦ ਸੀਗੀ, ਮੈਂ ਕਿਹਾ ਪਹਿਲਾਂ ਗੱਡੀ ਧਵਾ ਕੇ ਫੇਰ ਜਾਂਦੇ ਵਿਆਹ ਤੇ। ਯਾਰ ਨਵੀਂ ਗੱਡੀ ਲਈ ਆ, ਪਤਾ ਲੱਗੇ ਮਾੜਾ ਜਿਹਾ। ਆ ਲੈ ਵੀ ਜਦੋਂ ਫਿਰ ਗੱਡੀ ਧਵਾਈ ਤੇ ਮੈਂ ਬਣਾਈ ਵੀਡੀਓ, ਘਰ ਵਾਲੀ ਅੰਦਰ ਬੈਠੀ ਸੀ। ਮੈਂ ਕਿਹਾ ਕਿੱਦਾਂ ਫੀਲਿੰਗ ਆ ਰਹੀ ਪੂਰੀ ਅੱਜ ਕੱਲ੍ਹ ਫਿਰ? ਮੈਂ ਕਹਿੰਦੀ ਫੀਲਿੰਗ ਤਾਂ ਆਉਣੀ ਆ ਫਿਰ, ਨਵੀਂ ਗੱਡੀ ਆ। ਤੇ ਲਓ ਵੀ ਫਿਰ ਆਪਾਂ ਪਹੁੰਚ ਗਏ ਪਿੰਡ ਸ਼ੋਕਰਾ ਬਿੰਦਰੇ ਬਾਈ ਦੇ ਘਰੇ। ਪ੍ਰੋਗਰਾਮ ਸੀਗਾ ਤੇ ਆਪਣੇ ਚਾਚੇ ਦੀ ਕੁੜੀ ਦਾ ਸੀਗਾ ਵਿਆਹ ਦੇ ਸੰਬੰਧ ਦੇ ਵਿੱਚ ਅਖੰਡ ਪਾਠ, ਤੇ ਪ੍ਰਿਤਪਾਲ ਬਰਗਾੜੀ ਆਪਣਾ ਭਰਾ
ਪਾ ਕੇ ਲੈ ਗਏ ਦਿੱਲੀ, ਜਕੜੇ ਭਰੇ ਨੂੜ ਕੇ ਬੈਲੀ, ਕਰਤੇ ਕਤਲ ਜਲਾਦਾਂ ਨੇ। ਮੰਨੀ ਈਨ ਨਦੀਨ ਗੁਰੂ ਦੇ ਸੱਚੇ ਮਜਾਜਾਂ ਨੇ ਜੀ।
ਬਣੀਆਂ ਫੇਰ 12 ਮਿਸਲਾਂ, ਫਿਰਦੇ ਸਿੰਘ ਵਜਾਉਂਦੇ ਵਿਸਲਾਂ। ਲੁਕ ਛਿਪ ਰਹਿਣ ਮਾਰਦੇ ਡਾਕੇ, ਪਾ ਤੇ ਸੂਬਿਆਂ ਦੇ ਗਲ ਸਿਆਪੇ, ਉਹਨਾਂ ਸੁੱਟ ਹਥਿਆਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਗਿਆ ਤੇਜ਼ ਜ਼ੁਲਮ ਦਾ ਚੱਕਰ, ਫੜ ਕੇ ਕੇਸਾਂ ਧਾਰੀ ਫੱਕਰਾ। ਬਹੁਤੇ ਚਰਖੜੀਆਂ ਤੇ ਚਾੜ੍ਹੇ, ਨਿਆਣੇ ਨੇਜ਼ਿਆਂ ਤੇ ਟੰਗ ਪਾੜੇ, ਕੁੱਛੜੋਂ ਖੋਹ ਕੇ ਮਾਵਾਂ ਦਿਓ, ਤਾਂ ਚਿੱਤ ਸਾਡਾ ਰਾਜ਼ੀ ਜੇਕਰ ਉੱਤਰ ਸਾਵਾਂ ਦਿਓ ਜੀ।
ਪੈ ਗਏ ਮੁਗਲ ਮਗਰ ਹੱਥ ਧੋ ਕੇ, ਚੇਤੇ ਸ਼ਹਿਰ ਪਿੰਡਾਂ ਵਿੱਚ ਹੋ ਕੇ। ਸਿੱਖ ਦਾ ਜੋ ਸਿਰ ਵੱਢ ਕੇ ਲਿਆਊ, 80 ਨਗਦ ਰੁਪਈਏ ਪਾਊ, ਥਾਂ ਥਾਂ ਲਾ ਇਸ਼ਤਿਹਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਉਹ ਅਹਿਮਦ ਸ਼ਾਹ ਤੇ ਨਾਦਰ ਸੁੱਲੇ ਕਰ ਗਏ ਜ਼ੁਲਮ ਸਿੱਖਾਂ ਤੇ ਖੁੱਲ੍ਹੇ। ਸੀ ਸਿੱਖ ਕੌਮ ਦੀ ਜੜ੍ਹ ਨੂੰ ਪੱਟਤਾ, ਢਾਹ ਹਰਮੰਦਰ ਸੁਨਹਿਰੀ ਅੱਟਤਾ, ਕਰੀ ਬੇਅਦਬੀ ਗੁਰ ਘਰ ਦੀ, ਮੱਸਾ ਰੰਗੜ ਨਚਾਵੇ ਗੜਕਾ, ਪਹਿਨ ਨਵਾਬਾਂ ਦੀ ਵਰਦੀ ਜੀ।
ਖਬਰਾਂ ਹੋਈਆਂ ਬੁੱਢੇ ਚੌੜੇ, ਤੁਰ ਪਏ ਦੋ ਅਣਖੀਲੇ ਕੌੜੇ।
ਨੂੰ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਅਸੀਂ ਕਦੇ ਖਤਮ ਨਹੀਂ ਹੋ ਸਕਦੇ।
ਸੋਏ। ਹੋਏ।
ਵੱਖ-ਵੱਖ ਸਮੇਂ ਦੀ ਸਰਕਾਰ ਨੇ ਵੱਖ-ਵੱਖ ਤਰੀਕੇ ਦੇ ਨਾਲ ਸਾਨੂੰ ਖਤਮ ਕਰਨ ਦਾ ਜ਼ੋਰ ਲਾਇਆ। ਮੀਰ ਮੰਨੂ ਆਇਆ, ਮੀਰ ਮੰਨੂ ਦੇ ਮਨ ਦੇ ਵਿੱਚ ਖਿਆਲ ਖੁੱਲ੍ਹਿਆ, ਕਹਿੰਦਾ ਜੇਕਰ ਸਿੱਖਾਂ ਨੂੰ ਜੰਮਣ ਵਾਲੀਆਂ ਮਾਵਾਂ ਮਾਰ ਦਿੱਤੀਆਂ ਜਾਣ ਤੇ ਸਿੱਖ ਜੰਮਣੇ ਬੰਦ ਹੋ ਜਾਣਗੇ।
ਉਹਨੇ ਸਾਡੀਆਂ ਮਾਤਾਵਾਂ ਭੈਣਾਂ ਨੂੰ ਨਵ ਜੰਮੇ ਬੱਚਿਆਂ ਸਮੇਤ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ।
ਵਿਆਹ ਦੇ ਵਿੱਚ ਇੱਕ ਗੱਲ ਦੇਖਣ ਵਾਲੀ ਸੀਗੀ ਕਿ ਜੁੱਤੀਆਂ ਪਾਲਿਸ਼ ਕਰਨ ਵਾਲੇ ਫ੍ਰੀ 'ਚ ਜੁੱਤੀਆਂ ਪਾਲਿਸ਼ ਕਰਦੇ ਸੀਗੇ, ਇਹਨਾਂ ਨੂੰ ਪੈਸੇ ਘਰ ਵਾਲਿਆਂ ਨੇ ਦਿੱਤੇ ਸੀਗੇ। ਇਹ ਵੀ ਕੰਮ ਵਧੀਆ ਵਾ ਤੇ ਨਾਲੇ ਤਾਂ ਪ੍ਰਾਹੁਣਿਆਂ ਦੀ ਜੁੱਤੀਆਂ ਪਾਲਿਸ਼ ਹੋ ਜਾਂਦੀਆਂ ਵਧੀਆ ਤਰੀਕੇ ਨਾਲ, ਨਾਲੇ ਅਗਲੇ ਸੇਵਾ ਕਰ ਜਾਂਦੇ ਆ। ਉਸ ਤੋਂ ਬਾਅਦ ਫਿਰ Kariparm
ਵੀਰ ਮੇਰਿਆ ਜੁਗਨੀ ਯਾਰਾਂ ਦੀ, ਡੋਡਾਂ ਵਾਲੇ ਸਰਦਾਰਾਂ ਦੀ। ਹੋ ਉਦੋਂ ਕੌਮ ਜਵਾਨੀਆਂ ਮਾਣਦੀ ਆ ਜਦੋਂ ਡੁੱਲਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ ਹੁੰਦਾ, ਦਾਨ ਮਹਾਂਬਲੀ ਜਦੋਂ ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ ਬਣਦਾ ਫਰਜ਼ ਹੈ ਪੰਥ ਦੇ ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਇਹ ਕਿੱਸਾ ਚੱਲਦਾ ਰਹੂ ਇਹ ਕਿੱਸਾ ਚੱਲਦਾ ਰਹੂ ਆਓ ਸਾਰੀ ਸੰਗਤ ਇੱਕ ਵਾਰ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਯਾਦ ਕਰਕੇ, ਕੌਮ ਦੇ ਸਮੁੱਚੇ ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਉੱਚੀ ਆਵਾਜ਼ ਦੇ ਵਿੱਚ ਜਪੀਏ ਜੀ।
ਦਾਨੀਆਂ ਦਾ। ਬਾਨੀਆਂ ਦਾ। ਕੁਰਬਾਨੀਆਂ ਦਾ। ਕੁਰਬਾਨੀਆਂ ਦਾ।
ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ
ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ
ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਇਹ
ਪ੍ਰੋਗਰਾਮ ਤੋਂ ਬਾਅਦ ਬਰਗਾੜੀ ਸਾਹਿਬ ਨੂੰ ਬੁਲਾਈ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਤੇ ਉਹਨਾਂ ਨੂੰ ਕੀਤਾ ਰਵਾਨਾ। ਤੇ ਫਿਰ ਜਿਮੀ ਭਾਜੀ ਨਾਲ ਕੀਤੀਆਂ ਕੋਈ ਦਿਲ ਦੀਆਂ ਗੱਲਾਂ, ਗੱਲਾਂ ਇੰਨੀਆਂ ਰੁੱਝ ਗਈਆਂ ਕਿ ਸਿਆਸਤ ਛਿੜ ਗਈ। ਉਸ ਤੋਂ ਬਾਅਦ ਆਪਾਂ ਗੱਡੀ ਚੱਕੀ ਤੇ ਆਪਾਂ ਤੁਰ ਪਏ ਜੀ ਪਿੰਡ ਨੂੰ ਤੇ ਘਰੇ ਆ ਗਏ ਜੀ ਆਪਾਂ ਆਪਣੇ ਪਿੰਡ। ਤੇ ਉੱਥੋਂ ਮੰਮੀ ਦੀ ਲੈਣ ਚੱਲ ਗਏ ਦਵਾਈ। ਮੰਮੀ ਸਾਡੀ ਹੁਣ ਥੋੜ੍ਹੀ ਜਿਹੀ ਤੁਰਨ ਲੱਗ ਪਈ ਸਹੀ ਤਰੀਕੇ ਨਾਲ। ਔੜ ਤੋਂ ਅਸੀਂ ਮੰਮੀ ਦੇ ਗੋਡਾ ਮਿਲਾਉਣ ਜਾਈਦਾ ਤੇ ਫਿਰ ਆਪਾਂ ਮੰਮੀ ਕਹਿੰਦੀ ਇੱਦਾਂ ਕਰੀਏ ਚਾਬੀਆਂ ਵੀ ਦੇ ਆਈਏ ਹੁਣ ਨਾਨਕੇ। ਇਹਨੂੰ ਫਿਰ ਸ਼ੌਂਕ ਹੁੰਦਾ ਨਾ ਆਪਣੇ ਘਰੇ ਜਾਣ ਦਾ, ਦੇਖਣਾ ਹੁੰਦਾ ਆਪਣਾ ਘਰ ਜਾ ਕੇ। ਮੰਮੀ ਪੂਰਾ ਠੋਕਣਾ ਰਹਿੰਦੀ ਹੈ, ਚਾਹ ਬਣਾਓ। ਲੈ ਵੀ ਮਾਮੀ ਨੇ ਚਾਹ ਬਣਾਈ ਆ, ਐਸੀ ਚਾਹ ਬਣਾਈ ਪਤਾ ਨਹੀਂ ਕਿਆ ਪਾਤਾ ਚਾਹ 'ਚ। ਮੈਨੂੰ ਵੀ ਮਜਬੂਰ ਹੋ ਕੇ ਚਾਹ ਪੀਣੀ ਪਈ ਕਿਉਂਕਿ ਸੀਰ ਨਹੀਂ ਸੀ ਨਾਲ। ਉਸ ਤੋਂ ਬਾਅਦ ਡੈਡੀ ਦਾ ਫੋਨ ਆਇਆ, ਕਹਿੰਦਾ ਕਾਕਾ ਛੇਤੀ ਆ ਜਾ, ਖੇਤਾਂ 'ਚ ਪਹੁੰਚ ਪੱਲੀਆਂ ਲੈ ਕੇ। ਮੈਂ ਕਿਹਾ ਲਓ ਡੈਡੀ ਜੀ ਮੈਂ ਹੁਣੇ ਆ ਗਿਆ। ਖੇਤਾਂ 'ਚ ਪਹੁੰਚ ਗਏ ਵੀ ਪੱਠੇ ਭਈਆਂ ਨੇ ਵੱਢ ਦਿੱਤੇ ਤੇ ਟਰੈਕਟਰ 'ਤੇ ਲੱਦ ਕੇ ਡੈਡੀ ਹੁਣੀ ਤੁਰ ਪਏ ਵੀ ਪਿੰਡ ਨੂੰ। ਮੈਂ ਕਿਹਾ ਲੈ ਵੀ ਡੈਡੀ ਤੇਰੇ ਨਜ਼ਾਰੇ ਆ ਪੂਰੇ ਹੋਈਏ, ਪੂਰੇ ਫਿੱਟ ਰੱਖੇ ਹੋਏ, ਦੋ ਭਰੀਆਂ ਵੱਢਤੀਆਂ ਪੱਠਿਆਂ ਦੀਆਂ। ਉਹ ਤੋਂ ਬਾਅਦ ਘਰ ਪਹੁੰਚੇ, ਘਰ ਵਾਲੀ ਹਲੇ ਧੋ ਰਹੀ ਸੀ ਕੱਪੜੇ, ਆਪਾਂ ਜਾਣਾ ਸੀਗਾ ਰਾਤ ਨੂੰ ਜਾਗੋ 'ਤੇ। ਮੈਂ ਕਿਹਾ ਚਲੋ ਜਲਦੀ ਕਰੋ ਫਿਰ ਚੱਲੀਏ, ਕੀ ਹਾਲਾਤ ਵਾ। ਕਹਿੰਦੇ ਲਓ ਜੀ ਤਾਂ 10 ਮਿੰਟ ਤਿਆਰ ਹੋ ਗਿਆ। ਮੈਂ ਕਿਹਾ ਬੱਲੇ ਬੱਲੇ, ਕੋਈ ਵਿਆਹ ਨਹੀਂ ਛੱਡਦੇ ਭਰਾਵੋ ਅਸੀਂ ਪਿੰਡ ਦੇ ਵਿੱਚ, ਨਾ ਕੋਈ ਲੰਗਰ ਤੇ ਨਾ ਕੋਈ ਵਿਆਹ, ਅਸੀਂ ਨਹੀਂ ਛੱਡੀਦਾ ਪੂਰਾ। ਫਿਰ ਮੈਂ ਹੋ ਗਿਆ ਪੂਰਾ ਸੈੱਟ। ਦੇਖੋ ਵੀ ਭੰਗੜੇ ਪੈਂਦੇ ਕਿ ਨਹੀਂ ਯਾਰ, ਚੱਕ ਪੂਰੇ ਐਨ ਪੂਰੇ ਭੰਗੜੇ ਪੈ ਰਹੇ, ਪੂਰੇ ਜਸ਼ਨ ਮਨਾਏ ਗਏ ਵਿਆਹ ਦੀਆਂ। ਗੁਰਦੀਪ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ, ਚੱਕ ਦੇ ਫੱਟੇ, ਬੱਲੇ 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 ਬੱਲੇ।